ਅੰਮ੍ਰਿਤ ਸਿੰਘ ਇਹ ਲਗਾਤਾਰ ਤਰੀਕ ਅਕਾਲ ਤਖਤ ਐਡੀਪੀਸੀ ਅਕਾਲੀ ਦਲ ਦੇ ਵਿੱਚ ਆਪਸੇ ਕਾਫੀ ਟਕਰਾਅ ਚੱਲ ਰਿਹਾ ਹੈ ਕਿਵੇਂ ਦੇਖਦੇ ਕਰੁੰਦੇ ਵਾਹਿਰ ਜੀ ਦਾ ਖਾਲਸਾ ਵਾਹਿਰ ਜੀ ਕੀ ਫਤਿਹ ਮੈਂ ਇਹ ਸਮਝਦਾ ਹਾਂ ਅਤੋ ਬਹੁਤ ਸਮਾਂ ਪਹਿਲਾਂ 2015 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਬਹੁਤ ਵੱਡੀ ਮਿਹਮ ਸ਼ੁਰੂ ਕੀਤੀ ਗਈ ਸੀ ਪ੍ਰੀ ਪਲਾਨ ਕੀਤੀ ਗਈ ਸੀ ਔਰ ਜਿਸ ਦਿਨ ਖ ਮਿਆਜਾ ਇਹ ਸੀ ਵੀ ਸ਼੍ਰੋਮਨੀ ਅਕਾਲੀ ਦਲ ਨੂੰ ਉਸ ਦਿਨ ਤੋਂ ਲੈ ਕੇ ਅੱਜ ਤੱਕ ਭੁਗਤਣਾ ਪਿਆ ਹੈਗਾ ਔਰ ਸ਼੍ਰੋਮਨੀ ਅਕਾਲੀ ਦਲ ਦੇ ਜੀ.ਟੀ.ਸੀ. ਨੂੰ ਉਹ ਸਾਰੇ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਏਜੰਸੀਆਂ ਨੇ ਔਰ ਕੁਝ ਲੋਕਾਂ ਨੇ ਪੰਜਾਬ ਦੇ ਕੁਝ ਚੰਦ ਲੋਕਾਂ ਨੇ ਇਸ ਤਰੀਕੇ ਦੇ ਨਾਲ ਪ੍ਰਚਾਰ ਕਰਕੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਗਲਤ ਪ੍ਰਚਾਰ ਕਰਕੇ ਝੂਠਾ ਪ੍ਰਚਾਰ ਕਰਕੇ ਉਸ ਦੇ ਇਲਜ਼ਾਮ ਲਾ ਕਰਕੇ ਸ਼੍ਰੋਮਨੀ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ ਸੀ ਔਰ ਮੈਂ ਸਮਝਦਾ ਅੱਜ ਫੇਰ ਦੁਬਾਰਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਬੜੀ ਨਿਮਰਤਾ ਦੇ ਨਾਲ ਪੇਸ਼ ਹੋ ਕਰਕੇ ਉਹਨਾਂ ਨੇ ਸਾਰਾ ਕੁਝ ਆਪਣੀ ਥੋੜੀ ਵਿੱਚ ਪਵਾ ਕਰਕੇ ਹੱਥ ਜੋੜ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਨਵਾ ਕਰਕੇ ਮੰਨਿਆ ਔਰ ਉਸ ਹੁਕਮ ਨੂੰ ਮੰਨ ਕੇ ਜੋ ਵੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦਾ ਜਹਿੰਦਰ ਸਾਹਿਬ ਦਾ ਹੋਇਆ ਉਸ ਨੂੰ ਪੂਰਾ ਕੀਤਾ ਤਾਂ ਉਸ ਦਿਨ ਤੋਂ ਬਾਅਦ ਲੋਕਾਂ ਦੇ ਵਿੱਚ ਫਿਰ ਇਹ ਗੱਲ ਲੈ ਰੁੱઠી ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਾਡੀ ਖੇਤਰੀ ਪਾਰਟੀ ਹੈ ਉਸ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਔਰ ਉਸ ਵਾਸਤੇ ਲੋਕਾਂ ਦੀ ਸymਪਤੀ ਜਿਹੜੀ ਸੀ ਲੋਕਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਔਰ ਲੀਡਰਸ਼ਿਪ ਦੇ ਨਾਲ ਦੁਬਾਰਾ ਮੁਰਤ ਜੁੜੀ ਸੀ ਔਰ ਇਸ ਚੀਜ਼ ਨੂੰ ਫਿਰ ਦੁਬਾਰਾ ਇੱਕ ਵਾਰ ਫਿਰ ਦੁਬਾਰਾ ਡੈਮੇਜ ਕਰਨ ਵਾਸਤੇ ਇਹ ਫਿਰ ਦੁਬਾਰਾ ਏਜੰਸੀਆਂ ਸੈਂਟਰ ਦੀਆਂ ਏਜੰਸੀਆਂ ਸਟੇਟ ਦੀਆਂ ਏਜੰਸੀਆਂ ਔਰ ਵਿਦੇਸ਼ ਦੇਸ਼ ਅਤੇ ਵਿਦੇਸ਼ ਦੇ ਵਿੱਚੋਂ ਕੁਝ ਚੰਦ ਲੋਕ ਜਿਹੜੇ ਹੈਗੇ ਉਹਨਾਂ ਨੇ ਫਿਰ ਦੁਬਾਰਾ ਪੰਜਾਬ ਸ੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਇਸ ਤਰੀਕੇ ਦਾ ਮਾਹੌਲ ਖੜਾ ਕੀਤਾ ਜਾ ਰਿਹਾ ਹੈ ਔਰ ਅੱਜ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ ਸ੍ਰੋਮਣੀ ਅਕਾਲੀ ਦਲ ਵਰਸਿ ਸ੍ਰੀ ਅਕਾਲ ਤਖਤ ਸਾਹਿਬ ਮੈਂ ਸਮਝਦਾ ਵੀ ਇਹ ਬਿਲਕੁਲ ਗਲਤ ਹੈਗਾ ਉਹ ਸ਼ਰਮਨੀ ਅਕਾਲੀਦਾਰ ਸੀ ਅਕਾਲ ਤਖਤ ਸਭ ਤੋਂ ਕਿਵੇਂ ਮਨਕਰ ਹੋ ਸਕਦਾ ਜਿਸ ਨੇ ਹੁਣ ਤੱਕ ਸ਼ਰਮਨੀ ਅਕਾਲੀਦਾਰ ਵਾਸਤੇ ਹਰ ਹੁਕਮ ਦੇਤੇ ਪਹਿਰਾ ਦਿੱਤਾ ਔਰ ਇੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਮਰਯਾਦਾ ਨੂੰ ਕੰਬੜੀ ਆਦਮਾ ਨੂੰ ਪਰੰਪਰਾ ਨੂੰ ਕਾਇਮ ਰੱਖਿਆ ਇਹ ਸਾਰਾ ਪ੍ਰੀ ਪਲਾਨ ਚੱਲ ਰਿਹਾ ਮੈਂ ਸਮਝਦਾ ਇਹਦੇ ਪਿੱਛੇ ਬਹੁਤ ਵੱਡੀ ਫੇਰ ਤੇ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹਨੂੰ ਸਮਝਣ ਦੀ ਲੋੜ ਹੈ ਐਜਪੀਸੀ ਪ੍ਰਧਾਨ ਦਾ ਦਿਲ ਨਹੀਂ ਕਾਬੀ ਨੇ ਇੰਟਰਨੈਟ ਤੇ ਦਬਾਅ ਹੇਤਾ ਅਸੀਂ ਕੋ ਦੇਖਿਆ ਕਿਵੇਂ ਦੇਖਦੇ ਅਸੀਂ ਨੇ ਸ਼ਰਮਨੀ ਸਤਾਰ ਹਜਿੰਦਰ ਸਿੰਘ ਜੀ ਧੰਮੀ ਸਾਡੇ ਬਹੁਤ ਹੀ ਸਤਿਕਾਰਯੋਗ ਦੇਦਾਰ ਇਮਾਨਦਾਰ ਔਰ ਗੁਰਸਿੱਖ ਔਰ ਮੈਂ ਸਮਝਦਾ ਵੀ ਗੁਰਬਾਣੀ ਦੇ ਨਿਤਨੇਮੀ ਉਹ ਐਸਾ ਸਾਡੇ ਸ਼ਰਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਪ੍ਰਧਾਨ ਮਿਲਿਆ ਹੋਇਆ ਤੇ ਮੈਂ ਸਮਝਦਾ ਵੀ ਜਿਹੜਾ ਉਹਨਾਂ ਦਾ ਅਸਤੀਫਾ ਸੀ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਮਿਲ ਕੇ ਵੀ ਮੈਂ ਉਹਨਾਂ ਦੇ ਘਰ ਜਾ ਕਰਕੇ ਵੀ ਸ਼ਾਰਪੁਰ ਜਾ ਕੇ ਬੇਨਤੀ ਕਰਕੇ ਆਇਆ ਸੀ ਔਰ ਦੁਬਾਰਾ ਅੰਤਰਕਮੇਟੀ ਨੇ ਵੀ ਅਪੀਲ ਕੀਤੀ ਹੈ ਔਰ ਹੁਣ ਸ੍ਰੀ ਅਕਾਲ ਕੰਦਰ ਸਾਹਿਬ ਦੇ ਜਹੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਹੈ ਮੈਂ ਸਮਝਦਾ ਉਹਨੂੰ ਆਪਣਾ ਅਸਤੀਫਾ ਵਾਪਸ ਲੈ ਕਰਕੇ ਔਰ ਸ਼ਰਮਨੀ ਗੁਰਦਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਸ ਨੂੰ ਸੁਣਨਾ ਚਾਹੀਦਾ ਹੈ ਸਿੱਖ ਸੰਤਾ ਦੇ ਵਿੱਚ ਕਾਫੀ ਦੇਟੋਂ ਮੰਗ ਹੈ ਕਿ ਸ੍ਰੀ ਅਕਾਲ ਪੁਰਖ ਸਾਹਿਬ ਦੇ ਦਿੱਤੇ ਨਾਂリエ ਕੋਈ ਵੀ ਤਖਤ ਦਾ ਦਿੱਤੇਦਾਰ ਇਹ ਹਰਿਮੰਦਰ ਸਾਹਿਬ ਦੇ ਗ੍ਰੰਥੀਆ ਦੀ ਜਿਹੜੀ ਨਿਯੁਕਤੀ ਹੈ ਉਹਦੇ ਵਾਸਤੇ ਇੱਕ ਸੰਵਿਧਾਨ ਬਣਾਇਆ ਨਾ ਜਾਣਾ ਚਾਹੀਦਾ ਕਿ ਇਹ ਨਹੀਂ ਕਿ ਜਦੋਂ ਮਰਜੀ ਇਹਨਾਂ ਨੂੰ ਲਾ ਦੋ ਤਾ ਦੋ ਜਾਂ ਕੋਈ ਗੱਲ ਨਹੀਂ ਇਹ ਤੁਹਾਨੂੰ ਕਿਹਦਾ ਤੁਹਾਨੂੰ ਨਹੀਂ ਲੱਗਦਾ ਕਿ ਇਹ ਸੰਵਿਧਾਨ ਬਣਾਇਆ ਜਾਣਾ ਜਿਹੜਾ ਸਾਬਕਾ ਦਿੱਤੇਦਾਰ ਗਿਆਨੀ ਨਵਿੰਦਰ ਸਿੰਘ ਵਡਾਂਤੀ ਨੇ ਇੱਕ ਚਿੱਠੀ ਵੀ ਲਿਖੀ ਸੀ ਪਰ ਉਹਨੂੰ ਖਾਲੀ ਡੱਬੇ ਦੇ ਛੋਟੇ ਦਾ ਇਹਨੂੰ ਕਿਹਦੇ ਦੁਖੋ ਅਜੇ ਤੱਕ ਕੀ ਹੋਇਆ ਵੀ ਜਦੋਂ ਜਦੋਂ ਗੁਰਦੁਆਰੇ ਸਾਹਿਬ ਹੰਤਾ ਦੇ ਕਬਜ਼ੇ ਦੇ ਵਿੱਚ ਸੀਗੇ ਔਰ ਗੁਰਦੁਆਰਿਆਂ ਦੇ ਵਿੱਚ ਬੜੀਆਂ ਕ੍ਰੀਤੀਆਂ ਹੁੰਦੀਆਂ ਸਨ ਉਸ ਵੇਲੇ ਸਾਡੇ ਵੱਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕਰਕੇ ਸਾਕਾ ਨਨਕਾਣਾ ਸਾਹਿਬ ਹੋਇਆ ਗੁਰਦੁਆਜਤ ਵਾਲਾ ਮੋਰਚਾ ਹੋਇਆ ਗੁਰੂ ਕਾ ਬਾਗ ਹੋਇਆ ਔਰ ਉਹ ਇਦਾਂ ਬੜੀਆਂ ਕੁਰਬਾਨੀਆਂ ਦੇ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਉਸ ਵੇਲੇ ਦੇ ਸਾਡੇ ਵੱਡੇ ਵੱਡੇ ਪੁਰਖਿਆਂ ਨੇ ਲਿਆ ਕਰਕੇ ਸਾਨੂੰ ਉਹ ਦਿੱਤੀ ਹੈਗੀ ਆ ਤਾਂ ਮੈਂ ਸਮਝਦਾ ਉਸ ਦਿਨ ਤੋਂ ਲਿਆ ਕਰਕੇ ਇਹ ਇੱਕ ਇਲੈਕਟਿਡ ਬਾਡੀ ਜਿਹੜੀ ਹੈਗੀ ਆ ਸਾਡਾ ਗੁਰਦੁਆਰਾ ਐਕਟ ਬਣਿਆ ਹੋਇਆ ਇਹ ਉਹ ਸਾਰੇ ਜਿਹੜੇ ਵੀ ਸਾਡੇ ਸਿੱਖ ਮਸਲੇ ਆ ਗਿਆ ਜਾਰੇ ਸਾਡੇ ਗੁਰਦਵਾਰੇ ਦੇ ਵਿੱਚ ਨਿਯੁਕਤੀਆਂ ਆ ਗਈਆਂ ਨੇ ਜਾਂ ਸਾਰਾ ਕੁਝ ਆ ਗਿਆ ਉਹਦੇ ਇਹ ਉਥੇ ਕਰਨ ਨੂੰ ਸਾਰਾ ਉਸ ਕਾਨੂੰਨ ਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਂਦਾ ਹੈ ਲੇਕਿਨ ਜੋ ਅਜ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਸਕਦਾ ਜਾ ਰਿਹਾ ਮੈਂ ਸਮਝਦਾ ਇਹ ਵੀ ਇੱਕ ਪ੍ਰੋਪਾਗੈਂਡਾ ਹੈ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਾਡੇ ਇੱਕ ਦੂਸਰੇ ਦੇ ਪੂਰਕ ਅਸੀਂ ਤਾਣੇ ਦੇ ਪੇਟੇ ਦਾ ਕੋਈ ਕੰਮ ਕਰਦੇ ਆਂ ਸ਼੍ਰੋਮਣੀ ਜੀ ਜੋ ਸ੍ਰੀ ਅਕਾਲ ਤਖਤ ਸਾਹਿਬ ਆ ਉਹ ਸਾਡੇ ਵਾਸਤੇ ਸਭ ਤੋਂ ਸੁਪਰੀਮ ਹੈ ਉਸ ਦਾ ਹੁਕਮ ਸਾਡੇ ਵਾਸਤੇ ਸੁਪਰੀਮ ਹੈ ਉਥੋਂ ਦਾ ਜਥੇਦਾਰ ਜੋ ਸਾਨੂੰ ਹੁਕਮ ਕਰਦਾ ਉਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਔਰ ਸਾਹਿਬ ਜਿੰਨੀ ਸਾਰਾ ਸਿੱਖ ਸੰਗਤ ਹੈ ਉਸ ਨੂੰ ਮਾਨਤਾ ਮਾਨਤਾ ਦਿੰਦੀ ਹੈ ਮੈਂ ਸਮਝਦਾ ਅਜਿਹੇ ਪ੍ਰਚਾਰ ਜਿਹੜਾ ਕਰਕੇ ਦੁਬਾਰਾ ਫਿਰ ਇਹ ਜੇ ਹਮ ਮਾਹੌਲ ਤੋਂ ਸਾਨੂੰ ਬਚਨ ਦੀ ਲੋੜ ਹੈ ਜਿੱਥੇ ਦਾਦਾ ਜੀ ਕੇਦਾਰੂਪਤੇ ਕੀਤੀ ਜਾਦੀ ਹੈ ਉਸ ਨੂੰ ਪ੍ਰਭੂ ਸੱਚੇ ਰੰਗ ਦਿੱਤੀ ਜਾਂਦੀ ਹੈ ਕਿਵੇਂ ਦੇਖਦੇ ਹੋ ਸਾਰੇ ਜੀ ਨਿਗੇ ਜਥੇਦਾਰ ਸਿੰਘ ਅਕਾਲਤਰ ਸਾਹਿਬ ਦੇ ਉੱਤੇ ਕੋਈ ਨਹੀਂ ਬੋਲ ਸਕਦਾ ਜਥੇਦਾਰ ਸਾਹਿਬ ਦਾ ਬਹੁਤ ਸਨਮਾਨ ਸੈ ਸਿੰਘ ਸਾਹਿਬ ਸਾਡੇ ਬਹੁਤ ਸਨਮਾਨਯੋਗ ਨੇ ਹਾਂ ਬਾਕੀ ਜਿੱਥੇ ਤੱਕ ਹਰਪ੍ਰੀਤ ਦਾ ਮਸਲਾ ਆਉਂਦਾ ਹਰਪ੍ਰੀਤ ਐਸਐਲਓ ਉਹ ਨਾ ਜਥੇਦਾਰ ਹੈ ਨਾ ਉਹ ਸਿੰਘ ਸਾਹਿਬ ਦਾ ਜਿਸ ਤਰ੍ਹਾਂ ਦੀ ਮੈਂ ਸਮਝਦਾ ਵੀ ਦੇਖੋ ਹਰਪ੍ਰੀਤ ਨੇ ਇਹੋ ਜਿਹੇ ਸਟੇਜ ਦੇ ਉੱਤੇ ਭਾਸ਼ਾ ਭਾਸ਼ਾ ਬੋਲ ਕੇ ਉਹ ਲੈਂਗੁਏਜ ਬੋਲਿਆ ਤੇ ਮੈਨੂੰ ਆਪਣੇ ਆਪ ਨੂੰ ਸਾਡਾ ਸਿਰ ਨਹੀਂ ਮਾ ਹੁੰਦਾ ਹਰੇਕ ਜਿਹੜਾ ਗੁਰਸਿੱਖ ਮਾਈ ਭਾਈ ਆ ਉਹਦਾ ਸ਼ਰਮ ਦੇ ਨਾਲ ਸਿਰ ਨਹੀਂ ਮਾ ਦਬ ਕੀ ਜਿਹੜਾ ਜੱਥੇਦਾਰ ਅਕਾਲ ਤਖਤ ਤੇ ਰਿਹਾ ਹੈਗਾ ਇਹਦੀ ਲੈਂਗੁਏਜ ਇਤਾਂ ਇਹਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਸੀ ਅਕਾਲੀ ਦਲ ਦੇ ਮਾਮਲੇ ਜਾਂ ਅਕਾਲੀ ਦਲ ਦੀ ਨਿਰਦੇਸ਼ਪ ਦੇ ਮਾਮਲੇ ਮੈਨੂੰ ਉਸ ਦਿਨ ਦਾ ਬਹੁਤ ਵੱਡਾ ਇਸ ਗੱਲ ਦਾ ਗਿਲਾ ਹੈ ਔਰ ਮੈਂ ਇਹ ਗੱਲ ਬੇਨਤੀ ਕਰੂੰਗਾ ਸਾਡੀ ਸ਼ਰਮੀਆਂ ਅਕਾਲੀ ਦਲ ਦੀ ਹਾਈ ਕਮਾਂਡ ਨੂੰ ਕਿ ਜਿਹੜਾ ਉਸਨੇ ਬਿਆਨ ਦਿੱਤਾ ਹੈ ਕਿ ਸੱਤ ਤੰਗੀਆਂ ਬਣ ਕੇ ਔਰ ਸਰਦਾਰ ਸੁਖਵੀਰ ਸਿੰਘ ਦੇ ਬਦਲ ਦੇ ਗਿੱਚੀ ਦੇ ਵਿੱਚੋਂ ਕੋਈ ਬਚਿੱਤਰ ਸਿੰਘ ਉੱਠੂਗਾ ਔਰ ਉਹ ਜਿਹੜਾ ਉਸ ਦਾ ਮਤਲਬ ਕਿ ਉਹ ਕੀ ਕੀਤਾ ਜਾਊਗਾ ਮੈਂ ਸਮਝਦਾ ਕਿ ਇਹ ਤੋ ਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਹੈ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਦੇਤੇ ਹਮਲਾ ਹੋ ਚੁੱਕਾ ਹੈ ਪਹਿਲਾ ਗੋਲੀ ਚੱਲੀ ਹੈ ਔਰ ਉਸ ਗੋਲੀ ਚੱਲੀ ਤੋਂ ਬਾਅਦ ਉਹ ਗੁਰੂ ਰਾਮਦਾਸ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਪਾਤਸ਼ਾਹ ਜੀ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਉਹ ਸੇਵਾ ਕਰ ਰਹੇ ਸਨ ਉਸ ਸੇਵਾਦਾਰ ਕਰਦੇ ਹੋਏ ਉਹਨਾਂ ਨੂੰ ਬਚਾਇਆ ਹੈਗਾ ਔਰ ਜਦੋਂ ਜਿਸ ਮਨੁੱਖ ਦੇਤੇ ਗੋੜੀ ਚਲੀ ਹੋਏ ਜਿਹੜਾ ਮਨੁੱਖ ਵੀ ਵੀਆਈਪੀ ਸਿਕਿਉਰਿਟੀ ਦੇ ਵਿੱਚ ਰਹਿੰਦਾ ਹੋਵੇ ਉਸ ਮਨੁੱਖ ਦੇ ਬਾਰੇ ਆਮ ਲੋਕਾਂ ਦੇ ਵਿੱਚ ਨੌਜਵਾਨਾਂ ਨੂੰ ਪੜਕਾਹਟ ਦੇ ਵਿੱਚ ਲਿਆ ਕਰਕੇ ਅਜਿਹਾ ਬਿਆਨ ਦੇਣਾ ਜਿਹੜਾ ਉਹ ਕਾਨੂੰਨੀ ਜੁਰਮ ਬੰਦਾ ਮੈਂ ਆਪਣੀ ਹਾਈ ਕਮਾਂਡ ਨੂੰ ਵੀ ਬੇਨਤੀ ਕਰੂੰਗਾ ਕਿ ਕਾਨੂੰਨ ਦਾ ਨਾਖਰਾ ਕਰਕੇ ਪ੍ਰਵਾ ਹਰਪ੍ਰੀਤ ਸਿੰਘ ਦੇ ਉੱਤੇ ਇਹ ਮੁਕਦਮਾ ਚਲਾਉਣਾ ਚਾਹੀਦਾ ਹੈ ਕਿ ਇਹ ਸਖਾਹਟ ਕਰ ਰਿਹਾ ਔਰ ਜੋ ਵੀ ਕੱਲ ਨੂੰ ਕੋਈ ਗੱਲ ਹੁੰਦੀ ਹੈ ਅਜੇ ਸਰਦਾਰ ਸੁਖਵੀਰ ਸਿੰਘ ਦੇ ਬਾਦਲ ਦੇ ਉੱਪਰ ਜੇਕਰ ਕੋਈ ਗੱਲ ਹੁੰਦੀ ਹੈ ਉਹਦਾ ਸਿੱਧੇ ਤੌਰ ਤੇ ਜਿੰਮੇਵਾਰਤਾ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੋਏਗਾ